ਸਿਸਟਮ ਹੈ ਤੇ ਕਿੰਨੀ ਸਬਸਿਡੀ ਹੈ, ਇਹਦਾ ਸਾਰਾ ਸਮਝਾਓ।
ਇਹਦੇ ਤੇ ਜੇ ਆਪਾਂ ਘਰ ਵਾਲਾ ਸੋਲਰ ਵਗੈਰਾ ਲਾਉਣੇ ਹੈਗੇ ਆ ਜੀ, ਆਪਾਂ ਨੂੰ ਅਠੱਤਰ ਮੇਲਾ ਕਰਕੇ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਦੇ ਰਹੇ ਆ ਜੀ, ਮਾਘੀ ਮੇਲਾ ਕਰਕੇ।
ਹੂੰ
ਇੱਕ ਵਾਰੀ ਸਾਡੇ ਨਾਲ ਜੁੜੋ ਬਾਈ ਜੀ, ਸਵਾਦ ਲਿਆ ਦਿਆਂਗੇ। ਸਬਸਿਡੀ ਦੇ ਵਿੱਚ ਵੀ ਆਪਣੇ ਤੋਂ ਜ਼ਿਮੀਂਦਾਰ ਲੈ ਸਕਦਾ ਜੀ।
ਠੀਕ ਆ, ਉਹ ਸਬਸਿਡੀ ਦੇ ਵਿੱਚ ਵੀ ਚੌਪਰ ਬਾਡੀ ਦੇ ਦਾ।
ਹਾਂ, ਤੇ ਝੋਨੇ ਵਾਲੀ ਆ ਡਰਿੱਲ ਜੀ, ਇਹ ਆਪਣੇ ਕੋਲੇ ਡੀ ਐਸ ਆਰ ਆ, ਸਾਰੀਆਂ ਫਸਲਾਂ ਬਿਜਾਈ ਕਰਦੀ ਹੈ ਜੀ।
ਹੂੰ
ਦੋਨੇ ਸਾਈਡਾਂ ਤੋਂ ਜਿਹੜਾ ਹੈਗਾ ਵੀ ਇਹ ਕਵਰ ਕਰਦਾ, ਹੇਠਲੀ ਸਾਈਡ ਤੋਂ ਵੀ ਕਵਰ ਕਰਦਾ ਹੈਗਾ ਸੂਰਜ ਦੀਆਂ ਕਿਰਨਾਂ ਨੂੰ, ਊਰਜਾ ਨੂੰ।
ਠੀਕ ਹੈ। ਜੇ ਐ ਸਿੱਧਾ ਵੀ ਲਾ ਦਈਏ ਵੀ ਇਧਰੋਂ ਧੁੱਪ ਜਿੱਧਰੋਂ ਜਿਹਦੇ ਮੇਲੇ ਤੇ ਪਹੁੰਚੇ ਆ ਤੇ ਇੱਥੇ ਬਰਾੜ ਐਗਰੋਟੈਕ ਦੇ ਤੁਹਾਨੂੰ ਦਿਖਾਉਣੇ ਆ ਵੀ ਸੋਲਰ ਤੇ ਕਿੰਨੀ ਸਬਸਿਡੀ ਆ ਤੇ ਕਿਹੜੇ ਕਿਹੜੇ ਐਗਰੀਕਲਚਰ ਦੇ ਇੰਪਲੀਮੈਂਟ ਨੇ ਇਹਨਾਂ ਕੋਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਜਸਵੰਤ ਨਾਲ ਜੁੜਿਆ ਨੂੰ ਵੀਰੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ? ਆ
ਜਸਵੰਤ ਨਾਲ ਸਾਨੂੰ ਚਾਰ ਪੰਜ ਸਾਲ ਹੋ ਗਏ ਜੀ।
ਚਾਰ ਤੋਂ ਪੰਜ ਸਾਲ ਹੋ ਗਏ।
ਪੰਜ ਸਾਲ, ਹਾਂਜੀ ਹਾਂਜੀ ਹੋ ਗਏ ਜੀ।
ਸਾਰੇ ਇੰਪਲੀਮੈਂਟ ਹੁੰਦੇ ਆ ਆਪਣੇ ਲਵੇ ਇਹਨਾਂ ਦੇ?
ਹਾਂ, ਜਸਵੰਤ ਦੇ ਸਾਰੇ ਤਕਰੀਬਨ ਇੰਪਲੀਮੈਂਟ ਆਪਣੇ ਕੋਲੇ ਹੁੰਦੇ ਆ ਜੀ।
ਹੂੰ ਜਿਵੇਂ ਹੁਣ ਰੀਪਰ ਦਾ ਸੀਜ਼ਨ ਹੈ ਜਾਂ ਲੇਜ਼ਰ ਦਾ।
ਹਾਂਜੀ ਹਾਂਜੀ, ਸਾਰੇ ਹੀ ਇੰਪਲੀਮੈਂਟ ਹੁੰਦੇ ਆ ਜੀ।
ਤੇ ਆਪਣੇ ਕੋਲ ਬਾਈ ਜਿਹੜਾ ਸੋਲਰ ਦਾ ਸਿਸਟਮ ਹੈ ਤੇ ਕਿੰਨੀ ਸਬਸਿਡੀ ਹੈ, ਇਹਦਾ ਸਾਰਾ ਸਮਝਾਓ ਜੀ।
ਇਹਦੇ ਤੇ ਜੇ ਆਪਾਂ ਘਰ ਵਾਲਾ ਸੋਲਰ ਵਗੈਰਾ ਲਾਉਣੇ ਹੈਗੇ ਆ ਜੀ, ਆਪਾਂ ਨੂੰ ਅਠੱਤਰ ਹਜ਼ਾਰ ਰੁਪਈਆ ਸਬਸਿਡੀ ਮਿਲਦੀ ਹੈ ਜੀ।
ਹੂੰ ਦਸ ਕਿਲੋ ਵਾਟ ਤੇ
ਨਹੀਂ, ਤਿੰਨ ਕਿਲੋ ਵਾਟ ਲਵਾ ਲਓ, ਪੰਜ ਲਵਾ ਲਓ, ਸੱਤ ਲਵਾ ਲਓ, ਜਿੰਨਾ ਮਰਜ਼ੀ ਲਵਾ ਲਓ, ਗੌਰਮੈਂਟ ਨੇ ਆਪਾਂ ਨੂੰ ਅਠੱਤਰ ਹਜ਼ਾਰ ਰੁਪਈਆ ਸਬਸਿਡੀ ਦੇਣੀ ਹੈ ਜੀ।
ਉਸੇ ਹਰੇਕ ਨੂੰ।
ਹਰੇਕ ਨੂੰ ਹੀ ਜੀ ਅਠੱਤਰ ਹਜ਼ਾਰ ਰੁਪਈਆ ਸਬਸਿਡੀ ਮਿਲਣੀ ਹੈ ਜੀ ਆਪਾਂ ਨੂੰ।
ਹੂੰ
ਤੇ ਜਿਹੜਾ ਆਪਾਂ ਪੈਨਲ ਵਰਤਦੇ ਹਾਂ ਜੀ, ਇਹ ਆਪਾਂ ਬਾਈਫੇਸ਼ੀਅਲ ਪੈਨਲ ਵਰਤਦੇ ਹਾਂ ਜੀ। ਦੋਨੇ ਸਾਈਡਾਂ ਤੋਂ ਜਿਹੜਾ ਹੈਗਾ ਵੀ ਇਹ ਕਵਰ ਕਰਦਾ, ਹੇਠਲੀ ਸਾਈਡ ਤੋਂ ਵੀ ਕਵਰ ਕਰਦਾ ਹੈਗਾ ਸੂਰਜ ਦੀਆਂ ਕਿਰਨਾਂ ਨੂੰ, ਊਰਜਾ ਨੂੰ।
ਠੀਕ ਹੈ। ਜੇ ਐ ਸਿੱਧਾ ਵੀ ਲਾ ਦਈਏ ਵੀ ਇਧਰੋਂ ਧੁੱਪ ਜਿੱਧਰੋਂ ਮਰਜ਼ੀ ਪਈ ਜਾਵੇ ਹੀਟ।
ਫਿਰ ਵੀ ਇਹ ਮੰਨ ਲਓ ਬਿਜਲੀ ਆ ਜਿਹੜੀ ਆਪਾਂ ਨੂੰ ਲਾਈਟ, ਉਹ ਪੂਰੀ ਤਿਆਰ ਕਰਕੇ ਦੇਊਗਾ ਜੀ।
ਠੀਕ ਹੈ। ਮੇਨ ਸਾਈਡ ਆਹ ਇਹ ਆ,
ਹਾਂ ਹਾਂ, ਮੇਨ ਸਾਈਡ ਇਹ ਵਾਲੀ ਆ ਗਈ ਆ, ਬੈਕ ਸਾਈਡ ਆ ਗਈ ਜੀ।
ਬੈਕ ਸਾਈਡ ਦੋਨੇ ਸਾਈਡਾਂ ਤੋਂ ਚੱਲਦਾ ਇਹ, ਨਹੀਂ ਇੱਕ ਪਾਸਿਓਂ ਵਾਈਟ ਹੁੰਦਾ ਪਲੇਨ।
ਹਾਂ, ਦੋਨੇ ਸਾਈਡਾਂ ਤੋਂ ਕੰਮ ਕਰਦਾ ਜੀ। ਹਾਂਜੀ ਹਾਂਜੀ, ਉਹ ਇੱਕ ਸਾਈਡ ਕਰਦਾ, ਦੋਨੇ ਸਾਈਡਾਂ ਤੋਂ ਕੰਮ ਕਰਦਾ ਜੀ।
ਤੇ ਹੋਰ ਬਾਈ ਇਸ ਤੋਂ ਇਲਾਵਾ ਜਿਵੇਂ ਆਪਣੇ ਕੋਲੇ ਆਹ ਸੀਡ ਡਰਿਲ ਹੋ ਗਈ ਝੋਨੇ ਵਾਲੀ ਹਨਾ।
ਹਾਂਜੀ, ਇਹ ਜਿਹੜੀ ਆਪਣੇ ਕੋਲੇ ਝੋਨੇ ਵਾਲੀ ਆ ਡਰਿੱਲ ਜੀ, ਇਹ ਆਪਣੇ ਕੋਲੇ ਡੀ ਐਸ ਆਰ ਆ, ਸਾਰੀਆਂ ਫਸਲਾਂ ਬਿਜਾਈ ਕਰਦੀ ਹੈ ਜੀ।
ਹੂੰ ਇਹ ਕਿਹੜੇ ਕਿਹੜੇ ਸਾਈਜ਼ ਆਉਂਦੀ ਇਹ?
ਇਹ ਆਪਣੇ ਕੋਲੇ ਗਿਆਰਾਂ ਟੈਨ ਦੇ ਵਿੱਚ ਆਉਂਦੀ ਹੈ ਜੀ, ਸਟੈਪ ਵਾਲਾ ਮਾਡਲ ਹੈ ਜੀ।
ਹੂੰ
ਤੇ ਜਿਵੇਂ ਮੰਨ ਲਓ ਛੇ ਇੰਚ ਤੇ ਨੌ ਇੰਚ ਤੇ ਫੁੱਟ ਤੇ ਜਿੱਥੇ ਵੀ ਆਪਾਂ ਜ਼ਿਮੀਂਦਾਰ ਝੋਨੇ ਦੀ ਬਿਜਾਈ ਕਰਨੀ ਚਾਹੁੰਦਾ, ਉਹ ਇਹਦੀ ਬਿਜਾਈ ਕਰ ਸਕਦਾ ਜੀ।
ਤੇ ਆਪਣੇ ਕੋਲੇ ਬਾਈ ਜਿਵੇਂ ਐਸ ਬੀ ਆਈ ਹੋ ਗਿਆ, ਪੀ ਐਨ ਬੀ ਬੈਂਕਾਂ ਥਰੂ ਲੋਨ ਵਗੈਰਾ ਹੋਵੇ ਇਹਦੇ ਬਾਅਦ?
ਹਾਂ, ਆਪਾਂ ਐਸ ਬੀ ਆਈ ਬੈਂਕ ਤੋਂ ਵੀ ਲੋਨ ਵਗੈਰਾ ਕਰਵਾ ਦਿੰਦੇ ਆ ਜੀ। ਪੀ ਕਿਸੇ ਵੀ ਸਰਕਾਰੀ ਬੈਂਕ ਦੇ ਵਿੱਚੋਂ ਆਪਾਂ ਲੋਨ ਕਰਵਾ ਦਿੰਦੇ ਆ। ਜ਼ਿਮੀਂਦਾਰ ਦੇ ਸਿੰਬਲ ਸਕੋਰ ਸਹੀ ਹੋਣੇ ਚਾਹੀਦੇ ਆ।
ਹਾਂ ਵੀ ਸਿਬਲ ਸਹੀ ਹੋਵੇ, ਨਹੀਂ
ਜੇ ਸਿੰਬਲ ਸਕੋਰ ਆ ਤਾਂ ਆਪਾਂ ਪ੍ਰਾਈਵੇਟ ਤੋਂ ਹੀ ਕਰਵਾ ਦਿੰਦੇ ਆ ਜੀ।
ਪ੍ਰਾਈਵੇਟ ਤੋਂ ਵੀ। ਹਾਂ ਲੋਨ
ਹਾਂਜੀ, ਲੋਨ ਵੱਲੋਂ ਨਹੀਂ ਅੜਨ ਦਿੰਦੇ ਗੇ ਜੀ।
ਠੀਕ ਹੈ।
ਹਾਂਜੀ ਹਾਂਜੀ,
ਤੇ ਇਸ ਤੋਂ ਬਿਨਾਂ ਜਿਵੇਂ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਨੇ ਆਪਣੇ ਕੋਲੇ ਇੱਕ ਸੇ?
ਆਪਣੇ ਕੋਲੇ Rotavator ਹੈ ਜੀ।
ਹੂੰ Rotavator ਤੇ ਬਾਈ ਕੋਈ ਡਿਸਕਾਊਂਟ ਮੇਲੇ ਕਰਕੇ?
ਹਾਂ, Rotavator ਤੇ ਮੇਲੇ ਵੈਸੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਹੈ ਜੀ Rotavator ਦਾ ਜੀ।
ਹੂੰ ਜੀ। ਕਿੰਨੇ ਅੱਠ ਫੁੱਟ ਦਾ?
ਤੇ ਮੇਲਾ ਕਰਕੇ ਆਪਾਂ ਨੌ ਫੁੱਟੇ ਦਾ ਜੀ।
ਨੌ ਦਾ।
ਹਾਂਜੀ, ਦਸ ਹਜ਼ਾਰ ਰੁਪਿਆ ਛੋੜ ਕਰੀ ਬੈਠੇ ਆ ਜੀ ਮੇਲਾ ਕਰਕੇ ਜੀ।
ਠੀਕ ਹੈ, ਇਹ ਸਵਾ ਦਾ।
ਹਾਂਜੀ ਹਾਂਜੀ ਹਾਂਜੀ, ਸਵਾ ਲੱਖ ਰੁਪਈਏ ਦਾ।
ਤੇ ਅੱਠ ਫੁੱਟਾ?
ਅੱਠ ਫੁੱਟਾ ਵੈਸੇ ਇੱਕ ਲੱਖ ਵੀਹ ਹਜ਼ਾਰ ਰੁਪਿਆ ਰੇਟ ਹੈ ਜੀ, ਮੇਲਾ ਕਰਕੇ ਇੱਕ ਲੱਖ ਦਸ ਹਜ਼ਾਰ ਰੁਪਈਏ ਦਾ ਦੇ ਰਹੇ ਹਾਂ ਜੀ, ਮਾਘੀ ਮੇਲਾ ਕਰਕੇ ਜੀ।
ਜੀ।
ਇਹ ਨੌ ਫੁੱਟ ਆ ਬਾਪੂ ਜੀ।
ਤੇ ਜਿਵੇਂ ਆਹ ਰੀਪਰ ਬਾਈ?
ਆਪਣੇ ਕੋਲੇ ਰੀਪਰ ਹੁੰਦਾ ਜੀ, ਇਹ ਵਾਲਾ ਰੀਪਰ ਵੀ ਸਬਸਿਡੀ ਦੇ ਵਿੱਚ ਵੀ ਆਪਣੇ ਤੋਂ ਜ਼ਿਮੀਂਦਾਰ ਲੈ ਸਕਦਾ ਜੀ।
ਇਹ ਵੀ ਕਾਫੀ ਮਸ਼ਹੂਰ ਹੈ ਨਾ। ਠੀਕ ਹੈ, ਉਹ ਸਬਸਿਡੀ ਦੇ ਵਿੱਚ ਵੀ ਚੌਪਰ ਬਾਡੀ ਦੇ ਦਾਂਗੇ
ਹਾਂ, ਚੌਪਰ ਬਾਡੀ ਦੇ ਵਿੱਚ ਆਪਾਂ ਦੇ ਦਿਆਂਗੇ ਜੀ।
ਜੇ ਕਿਸੇ ਦੀ ਆਈ ਹੋਈ ਆ।
ਤੇ ਹਾਂਜੀ, ਵਿਦਆਊਟ ਸਬਸਿਡੀ ਜੇ ਲੈਣਾ ਉਹ ਵੀ ਦੇ ਦਿੰਨੇ ਆ ਜੀ ਆਪਾਂ।
ਠੀਕ ਹੈ, ਇਹ ਸਟਾਰ ਰੀਪਰ ਵੀ ਆਉਂਦਾ ਜਾਂ ਇਕੱਲਾ ਚੌਪਰ ਹੀ?
ਨਹੀਂ, ਸਟਾਰ ਰੀਪਰ ਵੀ ਆਉਂਦਾ ਜੀ ਆਪਣੇ ਕੋਲੋਂ, ਚੌਪਰ ਵੀ ਆਉਂਦਾ ਜੀ।
ਠੀਕ। ਤੇ ਉਹ ਰੀਪਰ ਕਿਹੜੀ ਕੰਪਨੀ ਦੇ ਨੇ?
ਉਹ ਉਹ ਜਿਹੜਾ ਰੀਪਰ ਹੈਗਾ ਜੀ, ਉਹ ਆਪਣੇ ਕੋਲੇ ਕਿਸਾਨ ਦਾ ਜੀ, ਕਿਸਾਨ ਦਾ ਤਲਵੰਡੀ ਭਾਈ ਵਾਲਿਆਂ ਦਾ ਜੀ, ਉਹ ਵੀ ਮਿਲ ਜਾਂਦਾ ਜੀ ਆਪਣੇ ਕੋਲੋਂ।
ਠੀਕ ਹੈ, ਇਹਦੀ ਵੀ ਹੈਗੀ ਆ ਵਾਰੰਟੀ ਸਾਲ ਦੀ।
ਹਾਂਜੀ, ਇਹਦੀ ਵੀ ਸਾਲ ਦੀ, ਇਹ ਵੀ ਚੰਗੇ ਗੇਅਰ ਚ ਬਣਿਆ ਹੋਇਆ, ਚੰਗਾ ਹੈਵੀ ਜਿਹੜਾ ਆਪਣਾ ਰੀਪਰ ਬਣਿਆ ਹੋਇਆ ਜੀ।
ਤੇ ਆਪਣਾ ਐਡਰੈਸ ਬਾਈ ਕਿੱਥੇ ਪੈ ਜਾਂਦਾ ਮੁਕਤਸਰ ਸਾਹਿਬ ਦੇ?
ਆਪਣਾ ਐਡਰੈਸ ਬਠਿੰਡਾ ਮਲੋਟ ਬਾਈਪਾਸ ਸ਼੍ਰੀ ਮੁਕਤਸਰ ਸਾਹਿਬ ਆਪਣਾ ਜਿਹੜਾ ਐਡਰੈਸ ਹੈਗਾ ਜੀ, ਉੱਥੇ ਪੈ ਜਾਂਦਾ। ਜਸਵੰਤ ਦੇ ਸਾਰੇ ਇੰਪਲੀਮੈਂਟ ਹੀ ਆਪਣੇ ਕੋਲੋਂ ਮਿਲਦੇ ਆ ਜੀ।
ਜਸਵੰਤ ਦੀ ਤਾਂ ਸਾਰੀ ਡੀਲਰਸ਼ਿਪ ਹੀ ਆ, ਬਾਕੀ ਜਸਵੰਤ ਦਾ
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਡੀਲਰਸ਼ਿਪ ਹੈ ਜੀ ਆਪਣੇ ਕੋਲੋਂ, ਕੋਈ ਮਰਜ਼ੀ ਇੰਪਲੀਮੈਂਟ ਲੈ ਸਕਦੇ ਹੋ ਜਸਵੰਤ ਦਾ ਜੀ।
ਜੀ। ਤੇ ਸਪੇਅਰ ਪਾਰਟ ਬਾਈ
ਹਾਂ, ਉਹ ਵੀ ਮਿਲੂਗਾ ਜੀ, ਵੈਲ ਵਾਲਾ ਜੀ, ਜੋ ਕੁਛ ਮਰ ਹਾਂਜੀ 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 ਮਿਲੂਗਾ।
A to Z ਹੀ। ਤੇ ਬਾਕੀ ਜਸਵੰਤ ਦਾ ਤਾਂ ਪਤਾ ਹੀ ਹੈ ਵੀਰੋ, ਪਿਛਲੇ ਸਾਲ ਔਨ ਰਿਕਾਰਡ ਜਿਹਨੇ YouTube ਤੇ ਉੱਨੀ ਮਿੰਟਾਂ ਦੇ ਵਿੱਚ ਟਰਾਲੀ ਫੁੱਲ ਕਰਤੀ ਸੀ ਇਸ ਰੀਪਰ ਨੇ। ਤੇ ਬਾਕੀ ਹੋਰ ਕੋਈ ਵੀ ਇੰਪਲੀਮੈਂਟ ਲੈਣਾ, ਜਿਵੇਂ D S R ਹੈ, Rotavator ਹੈ, ਬਹੁਤ ਵਧੀਆ ਕੁਆਲਿਟੀ ਹੈ ਇਹਨਾਂ ਦੇ ਇੰਪਲੀਮੈਂਟਾਂ ਦੀ। ਤੇ ਬਰਾੜ ਐਗਰੋ ਦਾ ਨੰਬਰ ਦੇ ਦਾਂਗੇ ਤੁਹਾਨੂੰ ਸਕਰੀਨ ਤੇ। ਮੁਕਤਸਰ ਜ਼ਿਲ੍ਹੇ ਦੇ ਵਿੱਚ ਜਾਂ ਆਲੇ ਦੁਆਲੇ ਏਰੀਏ 'ਚ ਕਿਤੇ ਵੀ ਪੰਜਾਬ 'ਚ ਤੁਹਾਨੂੰ ਕੋਈ ਇੰਪਲੀਮੈਂਟ ਚਾਹੀਦਾ ਤਾਂ ਇੱਕ ਵਾਰੀ ਜ਼ਰੂਰ ਕਾਲ ਕਰਿਓ।
ਇੱਕ ਇੱਕ ਵਾਰੀ ਸਾਡੇ ਨਾਲ ਜੁੜੋ ਬਾਈ ਜੀ, ਸਵਾਦ ਲਿਆ ਦਿਆਂਗੇ।
ਠੀਕ ਹੈ, ਸਰਵਿਸ ਪੱਖੋਂ
ਹਾਂਜੀ, ਜੇ ਦੂਰੀ ਵਾਰੀ ਬੰਦਾ ਸਾਡੇ ਕੋਲੇ ਆਪ ਦੀ ਆਪ ਚੱਲ ਕੇ ਆਊਗਾ ਜੀ, ਮੈਂ ਨਾ ਵੀ ਸਵਾਦ ਲਿਆ ਦਿਆਂਗੇ ਬਾਈ ਜੀ।
ਨਾ ਸਰਵਿਸ ਪੱਖੋਂ ਦਿੱਕਤ ਆਉਣ ਦੇਈਏ ਜੀ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਨੇ ਜਿਵੇਂ ਵਾਅਦਾ ਕੀਤਾ ਵੀ ਇੱਕ ਵਾਰੀ ਜੁੜ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਹਾਂ ਚੀਜ਼ ਹੈ।